ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦਰਸ਼ਨ ਕਰ ਰਹੇ ਹੋ ਪਿੰਡ ਮਹਿਰਾਜ ਵਾਲਾ, ਸ੍ਰੀ ਮੁਕਤਸਰ ਸਾਹਿਬ। ਇਹ ਹੈ ਪਿੰਡ ਮਹਿਰਾਜ ਵਾਲੇ ਦੇ ਗੁਰੂ ਘਰ ਦੀ ਇਮਾਰਤ। ਸੋ ਆਪ ਜੀ ਦਰਸ਼ਨ ਕਰੋ, ਬਹੁਤ ਵੱਡੀ ਇਮਾਰਤ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਆਪਾਂ ਗੁਰੂ ਘਰ ਬਣਾਉਣੇ ਆ ਨਾ, ਵੀ ਜਿਹੜੇ ਅੱਜ ਦੇ ਸਮੇਂ 'ਚ ਬਰਾਂਡੇ ਬਣਾਏ ਜਾਂਦੇ ਆ ਬਾਹਰ-ਬਾਹਰ, ਸੋ ਭਾਵੇਂ ਬਰਾਂਡੇ ਨਾ ਬਣਾਏ ਜਾਣ ਤੇ ਵਧੀਆ ਗੱਲ ਹੈ। ਇੱਕ ਗੁਰੂ ਘਰ ਦੀ ਹੀ, ਦਰਬਾਰ ਸਾਹਿਬ ਦੀ ਲੰਬਾਈ ਹੀ ਬਣਾਈ ਜਾਇਆ ਕਰੇ, ਜਿਸ ਵਿੱਚ ਜਦੋਂ ਵੀ ਕੋਈ ਕੀਰਤਨ ਸਮਾਗਮ ਹੁੰਦਾ ਹੈ, ਅੱਧੀ ਸੰਗਤ ਬਾਹਰ ਬਹਿ ਜਾਂਦੀ, ਅੱਧੀ ਸੰਗਤ ਅੰਦਰ ਹੁੰਦੀ ਹੈ। ਸੋ ਇਸ ਕਰਕੇ ਸੰਗਤ ਨੂੰ ਵੀ ਔਖਿਆਈ ਹੁੰਦੀ ਹੈ ਤੇ ਰਾਗੀ ਸਿੰਘ ਜਿਹੜੇ ਕੀਰਤਨ ਕਰਦੇ ਨੇ, ਉਹਨਾਂ ਨੂੰ ਵੀ ਔਖਿਆਈ ਆਉਂਦੀ ਹੈ। ਸੋ ਇਹ ਹੈ ਜੀ ਗੁਰੂ ਘਰ ਦੀ ਵਿਛਾਈ, ਤੁਸੀਂ ਆਪ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਕਿਰਪਾ ਕਰਕੇ ਦੱਸਿਓ ਵੀ ਤੁਹਾਨੂੰ ਵਿਛਾਈ ਕਿਵੇਂ ਲੱਗੀ। ਜੇ ਕੋਈ ਕਿਸੇ ਤਰ੍ਹਾਂ ਦੀ ਘਾਟ ਆਪ ਜੀ ਨੂੰ ਦਿਸਦੀ ਹੈ, ਸੋ ਆਪ ਜੀ ਜ਼ਰੂਰ ਦੱਸਿਓ। ਇੱਦਾਂ ਅਸੀਂ ਕਈ ਸਾਨੂੰ ਕਹਿੰਦੇ ਨੇ ਵੀ ਆਸੇ-ਪਾਸੇ ਸ਼ੀਸ਼ੇ ਲਵਾਓ, ਹੈ ਨਾ ਜੀ। ਆਹ ਦੇਖੋ ਜੀ, ਜਿਵੇਂ ਆਸੇ-ਪਾਸੇ ਪਰਦੇ ਲੱਗੇ ਆ ਨਾ, ਬਹੁਤ ਸਾਨੂੰ ਵਿਚਾਰਾਂ ਦਿੰਦੇ ਨੇ ਵੀ ਸ਼ੀਸ਼ੇ ਲਗਵਾਓ। ਆਪ ਜੀ ਇਹ ਵੀ ਸਾਨੂੰ ਦੱਸਿਓ ਵੀ ਪਰਦੇ ਲੱਗੇ ਗੁਰਮੁਖੋ ਸੋਹਣੇ ਲੱਗਦੇ ਨੇ ਕਿ ਸ਼ੀਸ਼ੇ ਲੱਗੇ ਸੋਹਣੇ ਲੱਗਣਗੇ। ਸੋ ਅਸੀਂ ਸ਼ੀਸ਼ੇ ਲਵਾਉਣ ਦੇ ਹੱਕ 'ਚ ਵੈਸੇ ਨਹੀਂ ਹੈਗੇ। ਸੰਗਤ ਨੂੰ ਦਰਸ਼ਨ ਹੁੰਦੇ ਰਹਿੰਦੇ ਇੱਦਾਂ ਵਧੀਆ, ਤੇ ਗ੍ਰੰਥੀ ਸਿੰਘ ਨੂੰ ਵੀ ਪਾਠ ਕਰਦੇ ਨੂੰ ਆਵਾਜ਼ ਸੁਣਦੀ ਹੈ ਸਪੀਕਰਾਂ ਦੀ। ਤੇ ਕਈ ਵਾਰ ਸਪੀਕਰ ਨਹੀਂ ਚੱਲਦਾ, ਸ਼ੀਸ਼ੇ ਬੰਦ ਹੁੰਦੇ, ਬਾਹਰ ਸੰਗਤ ਬੈਠੀ ਹੁੰਦੀ, ਉਹਨਾਂ ਨੂੰ ਵੀ ਗੁਰਬਾਣੀ ਦੀ ਆਵਾਜ਼ ਸੁਣਦੀ ਹੈ। ਸੋ ਆਪ ਜੀ ਇਸ ਕਰਕੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਪਿੰਡ ਮਹਿਰਾਜ ਵਾਲਾ, ਸ੍ਰੀ ਮੁਕਤਸਰ ਸਾਹਿਬ ਦੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।